ਸੋਢੀ ਸਾਹਿਬ, ਤੁਸੀਂ ਕੁੜੀ ਤੋਰ ਕੇ ਰਾਜੀ ਹੋ? ਜਮਾ ਰਾਜੀ ਹੋ? ਕਿਸੇ ਦੇ ਦਬਾਅ ਥੱਲੇ ਤਾਂ ਨਹੀਂ? ਨਹੀਂ ਨਹੀਂ। ਹਾਂ ਬਈ, ਤੂੰ ਦੱਸ, ਰਾਜੀ ਹੈ? ਹਾਂ ਜੀ, ਤੁਸੀਂ ਉੱਥੇ ਦੇ ਮੋਹਤਬਰ ਬੰਦੇ ਹੋ।
ਜੇ ਇਹਨਾਂ ਦੀ ਸਹਿਮਤੀ ਹੁੰਦੀ ਹੈ ਫੇਰ ਹੈ।
ਹਾਂ, ਸਹਿਮਤੀ।
ਜੇ ਬਿਨਾਂ ਸਹਿਮਤੀ ਤੋਂ ਨਹੀਂ।
ਨਾ, ਬਿਨਾਂ ਸਹਿਮਤੀ। ਹਾਂ, ਦੱਸ।
ਜੇ ਪੰਚਾਇਤ ਕੱਲ ਨੂੰ ਐਵੇਂ ਕਹਿੰਦੀ ਅੱਧੀ ਰਾਤ ਨੂੰ ਆਵੇ, ਉਹਦਾ ਕੋਈ ਫਾਇਦਾ ਨਹੀਂ।
ਉਹ ਉਹ ਕੋਈ ਗੱਲ ਨਹੀਂ, ਉਹ ਅਸੀਂ ਆਪ ਹੀ ਕਰ ਲਾਂਗੇ ਸਾਰਾ ਕੁਝ। ਤੁਸੀਂ ਇਹ ਦੱਸੋ ਵੀ ਆਪਾਂ ਉਰੇ ਸਹਿਮਤ ਹਾਂ?
ਹਾਂ, ਜੇ ਇਹਨਾਂ ਦੀ ਸਹਿਮਤੀ ਤਾਂ ਹੋਊਗੀ।
ਅੱਛਾ ਵੀ, ਇੱਕ ਤਾਂ ਇਹ ਦੱਸ ਬਈ, ਤੂੰ ਕੁੜੀ ਵਸਾ ਕੇ ਰਾਜੀ ਹੈ?
ਹਾਂਜੀ, ਵਸਾ ਕੇ ਰਾਜੀ ਹਾਂ।
ਹਾਂ ਬੀਬਾ, ਤੂੰ ਦੱਸ, ਵਸ ਕੇ ਰਾਜੀ ਹੈ?
ਮੇਰੇ ਨਾਲ ਤਾਂ ਜੀ।
ਅੱਜ ਦੀ ਗੱਲ ਦੱਸ, ਅਸੀਂ ਤਾਂ ਅੱਜ ਆਏ ਆ, ਸਾਨੂੰ ਨਹੀਂ ਪਤਾ ਤੁਸੀਂ ਬੜੇ ਹੋ, ਕੁੱਟੇ ਹੋ, ਕੁਝ ਵੀ ਹੋ ਗਿਆ, ਸਾਨੂੰ ਨਹੀਂ ਪਤਾ।
ਮੈਂ ਤਾਂ ਵਸ ਕੇ ਹੀ ਰਾਜੀ ਹਾਂ।
ਬਸ ਕੇ ਰਾਜੀ ਹੈ? ਆ ਦੇਖ ਸਰਪੰਚ ਸਾਹਿਬ।
ਦੇਖੋ ਬਈ।
ਲਿਖੋ ਬਿਆਨ।
ਆ ਉਰੇ ਤੁਹਾਡੀ ਵੀਡੀਓ ਬਣੀ ਹੈ, ਤੁਸੀਂ ਮੁੱਕਰ ਨਹੀਂ ਸਕਦੇ, ਠੀਕ ਹੈ? ਆ ਸਾਰੀ ਪੰਚਾਇਤ ਖੜੀ ਹੈ, ਬਾਕੀ ਆ ਸਾਡਾ ਖਾਲਸਾ ਖੜਾ ਹੈ। ਹਾਂ ਮਾਤਾ ਜੀ, ਉਹ ਮਾਤਾ ਕਨੀ ਕਰ, ਮਾਤਾ ਨੂੰ ਪੁੱਛ ਵੀ ਰੱਖ ਕੇ ਰਾਜੀ ਹੈ ਤੂੰ?
ਹਾਂਜੀ ਹਾਂਜੀ, ਇਹ ਅੱਡ ਬੀਡ ਨੇ ਮੇਰੇ ਤੋਂ ਬਸਣ।
ਨਹੀਂ, ਤੂੰ ਰੱਖ ਕੇ ਤਾਂ ਰਾਜੀ ਹੈ?
ਹਾਂ, ਰੱਖ ਕੇ ਰਾਜੀ ਹਾਂ।
ਦੁੱਖ ਸੁੱਖ ਤਾਂ ਖੜੇਂਗੀ?
ਦੁੱਖ ਸੁੱਖ ਜੇ ਖੜਾਣਗੇ ਤਾਂ ਖੜੂੰਗੀ ਜੀ।
ਨਹੀਂ ਖੜੇ, ਤੈਨੂੰ ਖੜਨਾ ਪਊ, ਚਾਹੇ ਮਾਂ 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 ਤਾਂ ਮਾਂ ਹੀ ਹੁੰਦੀ ਹੈ ਮੇਰੀ ਮਾਂ।
ਹਾਂ।
ਇੱਕ ਮਿੰਟ ਜੀ।
ਜੀ, ਮੈਂ ਖੜਦੀ ਹਾਂ।
ਹਾਂ, ਅੱਛਾ, ਲਿਖੋ ਸਰਪੰਚ ਸਾਹਿਬ, ਲਿਖੋ। ਤੋਂ ਬਾਅਦ ਤਾਂ ਇਹਨਾਂ ਨੂੰ ਫੋਨ ਨਹੀਂ ਕਰਨਾ ਤੇਰੇ ਮਾਪੇ ਨੂੰ।
ਇਹਨਾਂ ਦੀ ਕੁੜੀ ਨਹੀਂ, ਸਾਡੀ ਕੁੜੀ ਹੈ।
ਇਹ ਤੂੰ ਹੁਣ ਇਹਨਾਂ ਦੀ ਕੁੜੀ ਨਹੀਂ ਰਹੀ, ਇਹ ਸਾਡੀ ਕੁੜੀ ਹੈ। ਅਸੀਂ ਮਤਲਬ ਰਾਤ ਨੂੰ ਵੀ ਆਵਾਂਗੇ, ਅਸੀਂ ਦਿਨੇ ਵੀ ਆਵਾਂਗੇ, ਸਾਡੇ ਤੇ ਕੋਈ ਲਾ ਨਹੀਂ ਲਾ ਸਕਦਾ, ਠੀਕ ਹੈ? ਅਸੀਂ ਕਿਹੜਾ ਰੱਖਾਂਗੇ ਤੇ ਲਵੇ, ਅਸੀਂ ਗੌਰ ਕਰਾਂਗੇ ਇਹ ਗੱਲ ਦੀ। ਸਾਡਾ ਖਾਲਸਾ ਬੈਠਾ ਹੈ ਤੇ ਮੈਂ ਵੀ ਇੱਥੇ ਕੋਈ ਮੇਰਾ ਦੂਰ ਨਹੀਂ ਪਿੰਡ, ਅਸੀਂ ਪਹਿਲਾਂ ਰਹੇ ਹਾਂ ਸਾਲ ਭਰ ਇਹ ਪਟਿਆਲੇ ਜ਼ਿਲ੍ਹੇ ਦੇ ਵਿੱਚ, ਮੈਨੂੰ ਸਭ ਪਿੰਡ ਜਾਣਦੇ ਨੇ। ਇਹ ਕੋਈ ਗੱਲ ਨਹੀਂ, ਇਹ ਬਹੁਤ ਕੁਝ ਹੋ ਜਾਂਦਾ। ਦੇਖੋ ਜੀ ਸਰਪੰਚ ਸਾਹਿਬ, ਅਹ ਜਦੋਂ ਮਰਜ਼ੀ ਮੈਨੂੰ ਦੱਸ ਦੀ ਵੀ ਅੱਜ ਜਾਣਾ, ਕੱਲ ਜਾਣਾ। ਅੱਜ ਅਸੀਂ ਕੁੜੀ ਉਰੇ ਛੱਡ ਕੇ ਜਾਵਾਂਗੇ।
ਕੋਈ ਗੱਲ ਨਹੀਂ।
ਠੀਕ ਹੈ? ਬੱਚੇ ਆਏ ਨਹੀਂ ਭਾਈ ਨਾਲ?
ਉਹ ਸਕੂਲ ਚਲੇ ਗਏ।
ਅੱਛਾ, ਇੱਕ ਕੰਮ ਕਰੋ, ਤੁਸੀਂ ਉਰੇ ਬੱਚੇ ਛੱਡ ਕੇ ਜਾਣੇ, ਇਹ ਤੁਹਾਡੀ ਜ਼ਿੰਮੇਵਾਰੀ ਹੈ।
ਬੱਚੇ ਲਿਆਓ।
ਅਸੀਂ ਵਸਾਉਣ ਵਾਸਤੇ ਤੁਹਾਨੂੰ ਇਕੱਠਾ ਕੀਤਾ ਹੈ। ਤੇ ਅੱਜ ਤੋਂ ਬਾਅਦ ਕੁੜੀਏ, ਤੂੰ ਵੀ ਗੱਲ ਸੁਣ ਲੈ ਭਾਈ, ਤੇਰੀ ਮਾਂ ਮਾਂ ਵੀ ਬੈਠੀ ਹੈ, ਤੇਰਾ ਪਿਓ ਵੀ ਖੜਾ, ਤੇਰਾ ਭਾਈ ਵੀ ਖੜਾ ਹੈ, ਪਰ ਜਿੰਨਾ ਤੂੰ ਇਹਦਾ ਸਤਿਕਾਰ ਕਰ ਲੇਗੀ, ਉਨਾ ਕਿ ਚੋਂ ਕੱਢ ਲੇਗੀ।
ਮੇਰਾ ਕਿਤੇ ਵੀ ਕਾਲ ਰਿਕਾਰਡਿੰਗ ਕੱਢ ਲਿਓ, ਜਾਂ ਕਿਤੇ ਕਿਤੇ ਕਿਸੇ ਨੇ ਵੀ ਦੇਖਿਆ ਹੋਵੇ, ਜਾਂ ਕਿ- ਕਿਤੇ ਵੀ ਫੜਿਆ ਹੋਵੇ, ਜਾਂ ਇਹਨੇ ਖੁਦ ਦੇਖਿਆ ਹੋਵੇ, ਕਿਤੇ ਵੀ ਆ
ਰਿਕਾਰਡਿੰਗ ਦੀ ਗੱਲ ਨਹੀਂ ਹੈਗੀ, ਇੱਕ ਮਿੰਟ ਮੇਰੇ ਨਾਲ ਗੱਲ ਕਰੋ।
ਹੈਲੋ ਮਿੱਤਰੋ, ਬੀਬੀਆਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਸੱਸਾਂ ਨੂੰ ਬਣਾ ਤੰਗ ਕਰੋ, ਘਰ ਵਾਲਿਆਂ ਨੂੰ ਬਣਾ ਤੰਗ ਕਰੋ। ਤੇ ਅਸੀਂ ਘਰ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਜੇ ਕੋਈ ਨਜਾਇਜ਼ ਬੀਬੀਆਂ ਨੂੰ ਤੰਗ ਕਰੋਗੇ ਤਾਂ ਅਸੀਂ ਇਹਨਾਂ ਦੇ ਨਾਲ ਖੜਾਂਗੇ। ਸੱਸਾਂ ਨੂੰ ਵੀ ਅਸੀਂ ਕਹਿੰਦੇ ਹਾਂ ਵੀ ਨਾ ਭਾਈ, ਆਪਣੀਆਂ ਧੀਆਂ ਬਣਾ ਕੇ ਰੱਖੋ। ਬੀਬੀਆਂ ਨੂੰ ਵੀ ਅਸੀਂ ਕਹਿੰਦੇ ਹਾਂ ਵੀ ਸਾਡਾ ਗਲਤ ਫਾਇਦਾ ਨਾ ਕੋਈ ਚੱਕ ਲੇ, ਵੀ ਇਹ ਹੁਣ ਸਾਡੇ ਆ ਕੇ ਖੜਦੇ ਨੇ। ਪਰ ਇਸ ਗੱਲ ਤੋਂ ਅਸੀਂ ਬੇਨਤੀ ਕਰਦੇ ਹਾਂ ਸਾਰੇ ਪਰਿਵਾਰਾਂ ਨੂੰ ਵੀ ਭਾਈ ਜੁੜ ਕੇ ਰਹੋ, ਬਸੋ ਤੇ ਆਪਦੀ ਮੌਜ ਮਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬੇ ਮਨ ਨੂੰ ਭਾਵੇ, ਦੱਬ ਕੇ ਜਕ- ਜਕਾਰੇ ਗਜਾਵੇ, ਨਿਹਾਲੋ ਨਿਹਾਲ ਹੋ ਜਾਵੇ।
ਜਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਮਾਤਾ ਸਾਹਿਬ ਦੇਵਾ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ, ਫਿਰ ਤੁਸੀਂ ਖੁਸ਼ ਹੋ ਜੀ ਹੁਣ?
ਹਾਂਜੀ, ਅਸੀਂ ਖੁਸ਼।
ਠੀਕ ਹੈ ਜੀ, ਤੇ ਕੀ ਕਹਿਣਾ ਚਾਹੋਗੇ ਬਾਬਾ ਜੀ ਨੂੰ ਹੁਣ?
ਅਸੀਂ ਤੇ ਬਹੁਤ ਬਹੁਤ ਇਹਨਾਂ ਦੇ ਧੰਨਵਾਦੀ ਹਾਂ।
ਹਾਂਜੀ।
ਇਹਨਾਂ ਨੂੰ ਬਹੁਤ
ਹਾਂ ਭਾਈ ਕੁੜੀਓ, ਤੁਸੀਂ ਖੁਸ਼ ਹੋ?
ਹਾਂ ਜੀ, ਖੁਸ਼ ਹਾਂ, ਧੰਨਵਾਦ ਜੀ ਸਾਰੀ ਮਤਲਬ ਪੰਚਾਇਤ ਦਾ, ਖਾਲਸਿਆਂ ਦਾ ਵੀ ਜਿਨ੍ਹਾਂ ਨੇ ਘਰ ਵਸਾਇਆ, ਵੀ ਪੂਰੀ ਸਪੋਰਟ ਦਿੱਤੀ ਹੈ ਸਾਨੂੰ ਵੀ ਆਪਦੇ ਘਰੇ ਠੀਕ ਠਾਕ ਰਹੋ, ਜੇ ਕੋਈ ਗੱਲਬਾਤ ਹੁੰਦੀ ਹੈ ਤਾਂ ਸਾਨੂੰ ਦੱਸੋ।
ਠੀਕ ਹੈ ਜੀ। ਠੀਕ ਆ। ਹਾਂ ਬਾਈ।
ਹਾਂਜੀ, ਖੁਸ਼ ਹਾਂ ਜੀ।
ਠੀਕ ਹੋ ਬਾਬਾ ਜੀ ਤੋਂ?
ਹਾਂਜੀ ਹਾਂਜੀ, ਬਹੁਤ ਠੀਕ ਹੈ ਜੀ।
ਵੀ ਮਤਲਬ ਮਾੜੇ ਮੋਟੇ ਝਗੜੇ ਤਾਂ ਸਾਡੇ ਹੁੰਦੇ ਰਹਿੰਦੇ ਨੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਦੋ ਤਰਫਾ ਵਧੀਆ ਫੈਸਲਾ ਕਰਿਆ ਇਹਨਾਂ ਨੇ ਜੀ।
ਠੀਕ ਹੈ ਜੀ। ਹਾਂਜੀ ਮਾਤਾ ਜੀ।
ਹਾਂਜੀ, ਠੀਕ।
ਤੁਹਾਡਾ ਬੇਟਾ ਜੀ ਇਹ?
ਹਾਂਜੀ, ਮੇਰਾ ਬੇਟਾ ਜੀ।
ਤੇ ਖੁਸ਼ ਹੋ ਹੁਣ ਤੁਸੀਂ?
ਹਾਂ, ਮੈਂ ਖੁਸ਼ ਹਾਂ ਵੀ ਮੇਰੇ ਪੋਤਾ ਪੋਤੀ ਨੂੰ ਘਰੇ ਬਸਣਗੇ, ਮੈਂ ਖੁਸ਼ ਨਹੀਂ ਹੋਊਂਗੀ?
ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਬਾਬਾ ਜੀ ਨੂੰ ਹੁਣ?
ਬਾਬਾ ਜੀ, ਧੰਨਵਾਦ।
ਧੰਨਵਾਦ ਜੀ। ਸੋ ਦੋਸਤੋ, ਇਹ ਤੁਸੀਂ ਦੇਖਿਆ ਕਿ ਪਿੰਡ ਬਣ ਬਣ ਵਾਲੀ, ਸਤਿ ਸ੍ਰੀ ਅਕਾਲ, ਪਿੰਡ ਬਣਵਾਲੀ ਦੀਆਂ ਤਸਵੀਰਾਂ ਅੱਜ ਤੁਸੀਂ ਦੇਖੀਆਂ ਨੇ। ਵੀਡੀਓ ਸ਼ੇਅਰ ਜ਼ਰੂਰ ਕਰਿਓ।